Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਤਾਂ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਬੈਠਕ ਖਤਮ ਹੋ ਚੁੱਕੀ ਹੈ। ਸਾਡੇ ਨਾਲ ਇਸ ਵੇਲੇ ਗੱਲਬਾਤ ਕਰਨ ਦੇ ਲਈ ਕਿਸਾਨ ਆਗੂ ਸਤਨਾਮ ਸਿੰਘ ਟਾਂਡਾ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਨਾਮ ਜੀ, ਬੈਠਕ ਦੇ ਵਿੱਚ ਕੀ ਚਰਚਾ ਹੋਈ ਸੰਖੇਪ ਦੇ ਵਿੱਚ?
ਬੈਠਕ ਦੇ ਵਿੱਚ ਚਰਚਾ ਤਾਂ ਵੀਰੇ MSP ਨੂੰ ਲੈ ਕੇ ਵੀ ਹੋਈ ਆ। ਅਸੀਂ C2 plus 50% ਤੇ ਗੱਲ ਕਰਦੇ ਹਾਂ। ਅਸੀਂ ਕਹਿੰਦੇ ਸਾਨੂੰ ਪ੍ਰੋਫਿਟੇਬਲ ਬਿਜ਼ਨਸ ਬਣਾ ਕੇ ਦਿਓ। ਉਹ ਕਹਿੰਦੇ ਕਾਰਪੋਰੇਟ ਨੂੰ ਦੇ ਦਿੰਦੇ ਆ, ਉਹ ਬਣਾ ਲਵੇ। ਅਸੀਂ ਕਹਿੰਦੇ ਹਾਂ ਸਾਨੂੰ ਹੀ ਕਿਉਂ ਨਹੀਂ ਤੁਸੀਂ ਉਹ ਸੁਵਿਧਾਵਾਂ ਦਿੰਦੇ, ਕਿਉਂ ਨਹੀਂ ਤੁਸੀਂ ਸਾਨੂੰ MSP ਦਾ ਗਰੰਟੀ ਕਾਨੂੰਨ ਦਿੰਦੇ? ਹਾਲਾਂਕਿ ਕਿਸਾਨ ਨੂੰ ਚਾਹੀਦਾ ਸੀ ਕਿ MRP ਦੀ ਮੰਗ ਕਰਦਾ, ਕਾਰਪੋਰੇਟ MRP ਦੀ ਹਰ ਚੀਜ਼ 'ਤੇ MRP ਲਿਖ ਕੇ ਭੇਜਦਾ। ਅਸੀਂ ਤਾਂ MSP ਕਹਿੰਦੇ ਹਾਂ, ਮੈਂ ਕੋਈ ਫਸਲ ਕਿਉਂ ਬੀਜੂੰਗਾ ਜੇ ਮੈਨੂੰ ਪਤਾ ਕਿ ਮੇਰੀ ਬਾਜ਼ਾਰ 'ਚ ਵਿਕਣੀ ਹੈ ਤਾਂ ਹੀ ਮੈਂ ਬੀਜਾਂਗਾ। ਤੋ ਇਸ ਕਰਕੇ ਬੜੀਆਂ ਜਿਹੜੀਆਂ ਗੱਲਾਂ ਸੀ ਸਾਰੇ ਪੁਆਇੰਟ ਟੂ ਪੁਆਇੰਟ ਜਿਹੜੀ ਸਾਡੀ ਬੜੀ ਵਿਸਥਾਰ ਨਾਲ ਚਰਚਾ ਹੋਈ ਆ ਹਰ ਵਿਸ਼ੇ 'ਤੇ। ਅਸੀਂ MSP 'ਤੇ ਵੀ ਮੰਗਿਆ ਅਤੇ ਅਸੀਂ ਕਿਹਾ ਵੀ ਜਿਹੜਾ ਕਿਸਾਨਾਂ ਦਾ ਕਰਜ਼ਾ ਹੈ ਉਹ ਮੁਆਫ ਕੀਤਾ ਜਾਵੇ। ਅਤੇ ਦੂਜੀ ਗੱਲ ਹੈ ਜਿਹੜਾ ਇਹ ਸ਼ੈਲਿੰਗ ਜਿਹੜੀ ਹੋ ਰਹੀ ਸੀ ਉਹਦੇ ਲਈ ਅਸੀਂ ਪੂਰਾ ਜਿਵੇਂ ਉਹਨਾਂ ਨੂੰ ਸਾਰੇ ਦੇ ਸਾਰੇ ਉਹਨਾਂ ਦੇ ਵੈਪਨਸ ਦੇ ਜਿੰਨੇ ਵੀ ਸਾਡੇ ਕੋਲ ਸ਼ੈੱਲ ਸੀਗੇ ਅਸੀਂ ਦਿਖਾਏ ਉਹਨਾਂ ਨੂੰ ਕਿ ਤੁਸੀਂ ਕੀ ਮਤਲਬ ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਆਪਣੇ ਰਾਈਟਸ ਦੇ ਲਈ ਜੇ ਤੁਹਾਡੇ ਕੋਲ ਆਏ ਹੋਏ ਹਾਂ ਤੇ ਤੁਹਾਡੀ ਕੋਈ ਡਿਊਟੀ ਬਣਦੀ ਹੈ, ਤੁਹਾਨੂੰ ਚੁਣਿਆ ਹੋਏ ਨੁਮਾਇੰਦੇ ਹੋ ਤੁਸੀਂ, ਤੁਹਾਨੂੰ VOTING ਕੀਤੀ ਹੈ ਲੋਕਾਂ ਨੇ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਕਾਫੀ ਟਾਈਮ ਬਾਅਦ ਜਦੋਂ ਜਿਵੇਂ ਕੇਂਦਰੀ ਮੰਤਰੀ ਜਿਹੜੇ ਸੀ ਕੁਛ ਟਾਈਮ ਚੁੱਪ ਕਰ ਜਾਂਦੇ ਸੀ, ਪਰ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਵਾਬ ਦਿਓ, ਜਵਾਬਦੇਹ ਤੁਸੀਂ ਹੋ, ਅਸੀਂ ਤੁਹਾਡੇ ਨਾਲ ਮੀਟਿੰਗ ਕਰਨ ਆਏ ਹਾਂ। ਅਤੇ ਪੰਜਾਬ ਸਰਕਾਰ ਉਸ ਵੇਲੇ ਮੀਡੀਓਕਰ ਦਾ ਫਰਜ਼ ਅਦਾ ਕਰ ਰਹੀ ਸੀ ਅਤੇ ਮੀਟਿੰਗ ਜਿਹੜੀ ਹੈ ਬੜੀ ਸੁਖਾਵੀਂ ਰਹੀ ਹੈ ਅਤੇ ਸਾਨੂੰ ਉਮੀਦ ਹੈ ਕਿ ਉਹਨਾਂ ਨੇ ਜਿਹੜਾ ਐਤਵਾਰ ਦਾ ਸਾਨੂੰ ਸਮਾਂ ਦਿਆ ਹੈ ਉਹਦੇ ਤੱਕ ਸਾਨੂੰ ਹੋਪਫੁਲੀ ਕੋਈ ਨਾ ਕੋਈ ਹੋਰ ਵਧੀਆ ਰਿਜ਼ਲਟ ਆਉਣ ਦੀ ਉਮੀਦ ਹੈ।
ਤੇ ਮੰਤਰੀਆਂ ਨੇ ਕੁਝ ਕਿਹਾ ਜਦੋਂ ਤੁਸੀਂ ਉਹ ਸ਼ੈਲਿੰਗ ਜਾਂ ਜਿਹੜੇ ਉਹ ਟੀਅਰ ਗੈਸ ਦੇ ਸ਼ੈੱਲ ਜਿਹੜੇ ਤੁਸੀਂ ਦਿਖਾਏ, ਉਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਸੀਗੀਆਂ?
ਉਹਨਾਂ ਦੇ ਕੋਲ ਜਵਾਬ ਨਹੀਂ ਸੀ ਇਹਨਾਂ ਗੱਲਾਂ ਦਾ ਕੋਈ ਵੀ। ਉਹਨਾਂ ਨੂੰ ਬਸ ਇੱਕ ਕਹਿੰਦੇ ਵੀ ਮੌਨ ਧਾਰਨ ਕਰ ਜਾਂਦੇ ਸੀ ਜਦੋਂ ਅਸੀਂ ਉਹ ਦਿਖਾਉਂਦੇ ਸੀ ਵੀ ਇਹ ਸ਼ੈੱਲ, ਇਹ ਜਿਹੜੀ ਫਾਇਰਿੰਗ ਹੈ ਸਾਡੇ 'ਤੇ ਹੋ ਰਹੀ ਹੈ, ਸਾਡੇ ਲੋਕ ਇੰਜਰਡ ਹੋ ਰਹੇ ਨੇ ਇਸ ਫਾਇਰਿੰਗ ਦੇ ਨਾਲ। ਅਤੇ ਅਸੀਂ ਕਹਿੰਦੇ ਹਾਂ ਵੀ ਬਾਤਚੀਤ ਹੋਵੇ, ਅਸੀਂ ਵੀ ਚਾਹੁੰਦੇ ਹਾਂ ਬਾਤਚੀਤ ਨਾਲ ਮਸਲਾ ਹੱਲ ਹੋ ਜਾਵੇ, ਪਰ ਬਾਤਚੀਤ ਨਾਲੋਂ ਕਿਤੇ ਜ਼ਿਆਦਾ ਇਹਨਾਂ ਦਾ ਜਿਹੜਾ ਕੰਮ ਹੈ ਸਾਨੂੰ ਮਾਰਨ 'ਤੇ ਜ਼ਿਆਦਾ ਤੁਲਿਆ ਹੋਇਆ ਸੀਗਾ। ਅਤੇ ਹੁਣ ਮੈਨੂੰ ਲੱਗਦਾ ਵੀ ਜਿਹੜੀ ਇਹਨਾਂ ਨੇ ਇੰਟਰਨੈਟ ਬੰਦ ਕੀਤਾ, ਹੁਣ ਪੰਜਾਬ 'ਚ ਵੀ 5 ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਹੋਇਆ, ਉਹਦੇ ਲਈ ਵੀ ਅਸੀਂ ਇਹੀ ਬੇਨਤੀ ਕਰੀਏ ਵੀ ਜਿਹੜੇ ਸਾਡੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਪੇਜ, ਉਹਨਾਂ ਦੇ ਖਾਤੇ, ਉਹਨਾਂ ਦੇ ਟਵਿੱਟਰ ਅਕਾਊਂਟ ਜਿਹੜੇ ਬੰਦ ਕੀਤੇ ਗਏ ਆ, ਇੱਕ ਤਾਂ ਉਹ ਖੋਲ੍ਹੇ ਜਾਣ ਅਤੇ ਦੂਜੀ ਗੱਲ ਹੈ ਜਿਹੜਾ ਸਾਡਾ MSP ਦਾ ਗਰੰਟੀ ਕਾਨੂੰਨ ਹੈ ਇਹਦੇ 'ਤੇ ਕੋਈ ਨਾ ਕੋਈ ਕਮੇਟੀ ਬਣਾ ਕੇ ਖਰੜਾ ਤਿਆਰ ਕੀਤਾ ਜਾਵੇ ਵੀ ਕੀ ਇੰਪਲੀਮੈਂਟੇਸ਼ਨ ਇਹਦੇ 'ਤੇ ਹੋ ਸਕਦੀ ਹੈ।
ਹੁਣ ਐਤਵਾਰ ਨੂੰ ਮੀਟਿੰਗ ਹੈਗੀ ਆ ਤੁਹਾਡੀ ਦੁਬਾਰਾ 6 ਵਜੇ ਸੇਮ ਇਸੇ ਜਗ੍ਹਾ ਤੇ, ਤੇ ਉਹਦੇ ਵਿੱਚ ਕੀ ਚਰਚਾ ਹੋਏਗੀ? ਕੀ ਜਿਹੜੀ ਤੁਹਾਡੀ ਅੱਜ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਤੁਹਾਨੂੰ ਲੱਗਦਾ ਪੋਜ਼ਿਟਿਵਿਟੀ ਸੀ ਕੁਝ, ਜਾਂ ਤੁਹਾਨੂੰ ਕੁਝ ਨਾ ਕੁਝ ਉਹ 'ਚ ਚੰਗਾ ਲੱਗਿਆ? ਕਹਿ ਰਹੇ ਹੋ ਸੁਖਾਵੇਂ ਮਾਹੌਲ 'ਚ ਹੋਈ ਆ ਮੀਟਿੰਗ।
ਦੇਖੋ, ਮੀਟਿੰਗ ਇਹ ਸੀ ਵੀ ਗੱਲਬਾਤ ਕਰਨ ਦਾ ਤਰੀਕਾ ਸਾਰਿਆਂ ਦਾ ਵਧੀਆ ਸੀ, ਮਤਲਬ ਇੱਕ ਗੱਲ ਸੁਣਨ ਦਾ ਅਤੇ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ ਵੀ ਕੋਈ ਸਾਡੀ ਗੱਲ ਸੁਣਨਾ ਹੀ ਨਾ ਚਾਹੁੰਦਾ ਹੋਵੇ ਅਤੇ ਉਹਨੂੰ ਆਪਾਂ ਕਹਾਂਗੇ ਅਣਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ। ਗੱਲ ਸਾਡੀ ਸੁਣੀ ਗਈ ਹੈ ਅਤੇ ਅਸੀਂ ਆਪਣਾ ਪੱਖ ਰੱਖਿਆ ਹੈ ਅਤੇ ਉਹਦਾ ਅਸੀਂ ਚਾਹੁੰਦੇ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਾਡੀਆਂ ਇਹਨਾਂ ਮੰਗਾਂ ਨੂੰ ਮੰਨਿਆ ਜਾਵੇ, ਕਿਸਾਨ ਆਪਣੇ ਘਰਾਂ ਨੂੰ ਜਾਵੇ, ਸੁੱਖਾਂ ਸਾਂਦੀ ਆਪਣੇ ਘਰਾਂ ਨੂੰ ਜਾਵੇ। ਅਤੇ ਦੂਜੀ ਗੱਲ ਦਾ ਸਾਨੂੰ ਵੀ ਇਸ ਗੱਲ ਦਾ ਖਦਸ਼ਾ ਵੀ ਹੈਗਾ ਕਿ ਸਰਕਾਰ ਕਿਤੇ ਸਾਨੂੰ ਲਟਕਾਉਂਦੀ ਨਾ ਹੋਵੇ, ਕਿਉਂਕਿ ਕੋਡ ਆਫ ਕੰਡਕਟ ਲੱਗਣ ਵਾਲਾ, ਉਹ ਤੋਂ ਬਾਅਦ ਸਰਕਾਰ ਦੇ ਵੈਸੇ ਹੱਥ ਖੜੇ ਹੋ ਜਾਣੇ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿੰਨੀ ਜਲਦੀ ਇਸ ਮਸਲੇ ਦਾ ਹੱਲ ਹੋਵੇ।
ਕੋਈ ਸ਼ਿਓਰਟੀ ਮੰਗੀ ਇਸ ਚੀਜ਼ ਨੂੰ ਲੈ ਕੇ ਤੁਸੀਂ?
ਇਸ ਚੀਜ਼ ਨੂੰ ਲੈ ਕੇ ਹੀ ਸ਼ੋਰਟੀ ਜਿਹੜੀ ਮੀਟਿੰਗ ਬੜੀ ਜਲਦੀ ਰੱਖੀ ਗਈ ਹੈ।
ਕੋਈ ਹਰਿਆਣਾ ਸਰਕਾਰ ਨਾਲ ਕੋਈ ਗੱਲਬਾਤ ਹੋਈ ਕਿ ਹਰਿਆਣਾ ਸਰਕਾਰ ਨੂੰ ਨੋਟਿਸ ਕਰੋ, ਜਿਸ ਤਰੀਕੇ ਨਾਲ ਬਾਰਡਰ ਤੇ ਜਾਂ ਜਿਸ ਤਰੀਕੇ ਨਾਲ ਸਿਆਸਤ ਹੋ ਰਹੀ ਹੈ ਜਾਂ ਸਿਆਸੀ ਲੀਡਰ ਵੀ ਬਹੁਤ ਜ਼ਿਆਦਾ ਕਮੈਂਟ ਕਰ ਰਹੇ ਨੇ ਇਸ ਚੀਜ਼ ਨੂੰ ਲੈ ਕੇ ਆ ਰਿਹਾ ਕਿ ਪੰਜਾਬ ਦੀ ਜੁਰਿਡਿਕਸ਼ਨ ਵਿੱਚ ਕਿਸਾਨ ਬੈਠਾ ਤੇ ਉਹਨਾਂ ਦੇ ਉੱਪਰ ਜਿਸ ਤਰੀਕੇ ਨਾਲ ਗੋਲੇ ਛੱਡੇ ਜਾ ਰਹੇ ਨੇ?
ਅਸੀਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਸੀਗੇ, ਮੁੱਖ ਮੰਤਰੀ ਜੀ ਸੀਗੇ, ਉਹਨਾਂ ਦੇ ਨਾਲ ਮੰਤਰੀ ਆਏ ਸੀਗੇ, ਅਸੀਂ ਉਹਨਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਇਸ ਗੱਲ ਤੇ ਸਟ੍ਰਿਕਟ ਐਕਸ਼ਨ ਲਓ ਕਿ ਤੁਹਾਡੇ ਏਰੀਏ ਦੇ ਵਿੱਚ ਆ ਕੇ ਕੋਈ ਬੰਦਾ ਬਾਹਰੋਂ ਆ ਕੇ ਹਮਲਾ ਕਰਦਾ, ਡਰੋਨ ਦੇ ਰਾਹੀਂ ਹਮਲਾ ਕਰਦਾ, ਤੇ ਤੁਹਾਡੇ DGP, DIG ਉੱਥੇ ਬੈਠੇ ਨੇ, ਉਹ ਦੇਖ ਰਹੇ ਨੇ, SSP ਤੁਹਾਡੇ ਦੇਖ ਰਹੇ ਨੇ, ਮੂਕ ਦਰਸ਼ਕ ਬਣੀ ਬੈਠੇ। ਜਾਂ ਤਾਂ ਇਹ ਸਾਬਿਤ ਕਰ ਦਿਓ ਵੀ ਤੁਹਾਡੀ ਉਹਨਾਂ ਨਾਲ ਮਿਲੀ ਭੁਗਤ ਹੈ। ਜੇ ਮਿਲੀ ਭੁਗਤ ਨਹੀਂ ਹੈਗੀ ਤਾਂ ਇਹਦੇ ਤੇ ਕੋਈ ਐਕਸ਼ਨ ਲਓ, ਨਹੀਂ ਇਹਦੀ ਕੋਈ ਲੀਗਲ ਪ੍ਰੋਸੀਡਿੰਗ ਕਰੋ।
ਸੀਐਮ ਭਗਵੰਤ ਮਾਨ ਇਹ ਕਹਿ ਕੇ ਗਏ ਜਦੋਂ ਬਾਹਰ ਆਏ ਕਿ ਕੁਝ ਵਿਸ਼ਿਆਂ ਦੇ ਉੱਪਰ ਜਿਹੜੀ ਹੈਗੀ ਸਹਿਮਤੀ ਬਣ ਗਈ ਹੈ, ਕੁਝ ਇੱਕ ਤੇ ਉਮੀਦ ਕਰਦੇ ਹਾਂ ਕਿ ਜਲਦੀ ਬਣ ਜਾਏਗੀ। ਕਿਹੜੇ ਕਿਹੜੇ ਅਜਿਹੇ ਵਿਸ਼ੇ ਹਨ ਜਿਨ੍ਹਾਂ ਤੇ ਸਹਿਮਤੀ ਬਣੀ ਹੈ?
ਸਹਿਮਤੀ ਤਾਂ ਇਹੀ ਹੈ ਵੀ ਅਕਾਊਂਟ ਖੋਲ੍ਹ ਦੇਣਗੇ ਸਾਡੇ, ਉਹ ਜਿਹੜੇ ਟਵਿੱਟਰ ਦੇ ਖਾਤੇ ਬੰਦ ਕੀਤੇ ਆ ਉਹਨਾਂ ਦੀ, ਉਹਨਾਂ ਨੇ ਕਿਹਾ ਇੰਟਰਨੈਟ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਮੰਗਾਂ 'ਤੇ ਹੀ ਸਹਿਮਤੀ ਹੋਈ ਆ। ਬਾਕੀ ਜਿਹੜੇ ਕਿਸਾਨ ਬਿੱਲਾਂ ਨੂੰ ਲੈ ਕੇ ਜਾਂ ਕਿਸਾਨੀ ਦੇ ਜਿਹੜੇ ਮਸਲੇ ਨੇ, ਉਹ ਹਲੇ ਐਜ਼ it is ਨੇ ਜੀ।
ਤੇ ਫਿਰ ਉਹਨਾਂ ਦੇ ਉੱਪਰ ਕੋਈ ਚਰਚਾ ਨਹੀਂ, MSP ਦੀ ਗਰੰਟੀ ਜਾਂ ਕਰਜ਼ਾ ਮੁਆਫੀ ਜਾਂ ਜਿਵੇਂ C+2 3 ਦੇ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੇ ਉੱਥੇ ਮੋਰਚੇ 'ਚ ਜਿਹੜਾ ਨੌਜਵਾਨ ਬੈਠਾ ਫਿਰ ਉਹ ਵੀ ਸਵਾਲ ਪੁੱਛੇਗਾ ਵੀ ਅੱਜ ਦੀ ਬੈਠਕ 'ਚ ਤੁਸੀਂ ਕੀ ਕਰਕੇ ਆਏ ਹੋ?
ਜਿਹੜਾ ਨੌਜਵਾਨ ਸਵਾਲ ਪੁੱਛੇਗਾ ਤੇ ਉਹਨਾਂ ਦਾ ਹੱਕ ਬਣਦਾ ਸਵਾਲ ਪੁੱਛਣਾ, ਕਿਉਂਕਿ ਉਹ ਆਪਣੇ ਘਰਾਂ ਨੂੰ ਛੱਡ ਕੇ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਸਾਡੇ ਨਾਲ ਬੈਠੇ ਨੇ ਉੱਥੇ ਆ ਕੇ, ਤੇ ਉਹਨਾਂ ਦਾ ਹੱਕ ਵੀ ਬਣਦਾ ਤੇ ਅਸੀਂ ਉਹਨਾਂ ਦੇ ਜਵਾਬਦੇਹ ਵੀ ਹੈਗੇ ਹਾਂ ਤੇ ਉਹਨਾਂ ਨੂੰ ਜਵਾਬ ਦੇਵਾਂਗੇ। ਉਹਨਾਂ ਨੂੰ ਇਹੀ ਜਵਾਬ ਹੈ ਸਾਡਾ ਕਿ ਜੋ ਇਹਨਾਂ ਨੇ MSP ਦੇ, ਕਿਉਂਕਿ MSP ਇੱਕ ਦਿਨ ਦਾ ਕੰਮ ਨਹੀਂ ਹੈਗਾ, ਉਹਦੇ ਲਈ ਇਹਨਾਂ ਨੇ ਕਮੇਟੀ ਬਣਾਉਣ ਦੇ ਲਈ ਆਸ਼ਵਾਸਨ ਦਿੱਤਾ ਤੇ ਐਤਵਾਰ ਵਾਲੀ
ਕਮੇਟੀਆਂ ਬਣਾਉਣ ਦਾ ਤਾਂ ਪਹਿਲਾਂ ਵੀ ਆਸ਼ਵਾਸਨ ਦਿੱਤਾ ਇਹਨਾਂ ਨੇ।
ਗੱਲ ਤਾਂ ਉਹੀ ਹੈ ਨਾ, ਆਪਣੇ ਕੋਲ ਸਭ ਤੋਂ ਵੱਡੀ ਸ਼ੋਰਟੀ ਕੀ ਹੁੰਦਾ, ਸਾਡੀ ਕਿਸੇ ਦੋ ਬੰਦਿਆਂ ਦੀ ਲੜਾਈ ਹੋ ਜੇ, ਅਸੀਂ ਕੀ ਕਹਿੰਦੇ ਹਾਂ, ਬਾਈ ਲਿਖ ਕੇ ਦੇ, ਪੈਸੇ ਨੂੰ ਲੈ ਕੇ ਲੈਣ ਦੇਣ ਹੋਵੇ ਚਾਹੇ, ਤੇ ਆਪਾਂ ਕਹਿੰਦੇ ਹਾਂ ਵੀ ਲਿਖ ਕੇ ਦੇ, ਤੇ ਜੇ ਲਿਖ ਕੇ ਵੀ ਕੋਈ ਮੁੱਕਰ ਜੇ ਉਦੋਂ ਤਾਂ ਫਿਰ ਮਰਨੇ ਮਰੇ ਮੁੱਕਰੇ ਦਾ ਤਾਂ ਕੋਈ ਧਰਮ ਨਹੀਂ ਹੈਗਾ।
ਆਖਰੀ ਸਵਾਲ ਹੈ, ਸੰਤੁਸ਼ਟ ਹੋ ਇਸ ਮੀਟਿੰਗ 'ਚ?
ਅੱਜ ਦੀ ਮੀਟਿੰਗ ਦੇ ਨਾਲ ਕੁਝ ਪਰਸੈਂਟ ਅਸੀਂ ਸੰਤੁਸ਼ਟ ਹਾਂ ਤੇ ਆਉਣ ਵਾਲੇ ਅਸੀਂ ਚਾਹੁੰਦੇ ਹਾਂ ਕਿ ਗੱਲਬਾਤ ਨਾਲ ਜਿੰਨੀ ਜਲਦੀ ਹੋ ਸਕਦਾ ਸਾਡਾ ਮਸਲਾ ਹੱਲ ਹੋਵੇ, ਨਹੀਂ ਤੇ ਫਿਰ ਅੰਦੋਲਨ ਤੇ ਜਾਰੀ ਹੈਗਾ ਤੇ ਅਸੀਂ ਤੇ ਫਿਰ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਾਂਗੇ।
ਤਾਂ ਇਹ ਸਨ ਸਤਨਾਮ ਸਿੰਘ ਟਾਂਡਾ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਅੱਜ ਦੀ ਬੈਠਕ ਹੋਈ ਹੈ ਉਸ ਤੋਂ ਇਹ ਫਿਲਹਾਲ ਸੰਤੁਸ਼ਟ ਹਨ। ਸੁਖਾਵੇਂ ਮਾਹੌਲ ਦੇ ਵਿੱਚ ਚਰਚਾ ਹੋਈ ਹੈ, ਕੇਂਦਰੀ ਮੰਤਰੀਆਂ ਨੇ ਚੰਗੇ ਮਾਹੌਲ ਦੇ ਵਿੱਚ ਇਹਨਾਂ ਦੀ ਗੱਲ ਸੁਣੀ ਹੈ ਤੇ ਜੋ ਕਿਸਾਨਾਂ ਦੀ ਮੰਗ ਹੈ, ਪ੍ਰਮੁੱਖ ਮੰਗ ਹੈ MSP ਦੇ ਉੱਪਰ ਗਰੰਟੀ ਤੇ ਕਰਜ਼ਾ ਮੁਆਫੀ ਜਾਂ ਹੋਰ ਤਮਾਮ ਮੰਗਾਂ ਨੇ, ਉਹਨਾਂ ਨੂੰ ਲੈ ਕੇ ਚਰਚਾ ਹੋਈ ਹੈ। ਫਿਲਹਾਲ ਇਹਨਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਰਵੀਵਾਰ ਨੂੰ ਯਾਨੀ ਕਿ ਐਤਵਾਰ ਨੂੰ ਜੋ ਸ਼ਾਮ ਨੂੰ 6 ਵਜੇ ਬੈਠਕ ਦੁਬਾਰਾ ਹੋਣੀ ਹੈ, ਉਸ ਦੇ ਵਿੱਚ ਕੁਝ ਵਧੀਆ ਪੋਜ਼ਿਟਿਵ ਰਿਸਪੌਂਸ ਜਿਹੜਾ ਹੈਗਾ ਉਹਨਾਂ ਵੱਲੋਂ ਦਿੱਤਾ ਜਾਵੇਗਾ ਜਾਂ ਆਪਣੀ ਲੀਡਰਸ਼ਿਪ ਦੇ ਨਾਲ ਕੇਂਦਰ ਦੀ ਲੀਡਰਸ਼ਿਪ ਜੋ ਹੈ ਸਰਕਾਰ ਦੇ ਵਿੱਚ ਉਹਦੇ ਨਾਲ ਚਰਚਾ ਜਿਹੜੀ ਹੈਗੀ ਆ, ਗੱਲਬਾਤ ਜੋ ਹੈ ਉਹ ਕੇਂਦਰੀ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਜੋ ਹੈ ਉਹ ਕਰਨਗੇ। ਫਿਲਹਾਲ ਉਹ ਵੀ ਪ੍ਰੈਸ ਕਾਨਫਰੰਸ ਦੇ ਦੌਰਾਨ ਇਹੀ ਕਹਿੰਦੇ ਨਜ਼ਰ ਆਏ ਸੀ ਕਿ ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਈ ਹੈ, ਲੇਕਿਨ ਐਤਵਾਰ ਨੂੰ ਉਸ ਦਾ ਕੀ ਨਤੀਜਾ ਨਿਕਲੇਗਾ। ਫਿਲਹਾਲ ਕਿਸਾਨ ਆਗੂ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਸ਼ੈਲਿੰਗ ਇਹਨਾਂ ਦੇ ਉੱਪਰ ਹੋ ਰਹੀ ਸੀ, ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ, ਫਿਲਹਾਲ ਉਹ ਕਿਤੇ ਨਾ ਕਿਤੇ ਹੁਣ ਬੰਦ ਹੋਣ ਦੀ ਜਿਹੜੀ ਹੈਗੀ ਆ ਉਮੀਦ ਜਤਾਈ ਜਾ ਰਹੀ ਹੈ। ਫਿਲਹਾਲ 3 ਦਿਨ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਪ੍ਰੋਟੈਸਟ ਕਰਨਗੇ। ਐਤਵਾਰ ਦੀ ਬੈਠਕ ਦੇ ਵਿੱਚ ਕੀ ਅੱਗੇ ਨਿਕਲੇਗਾ, ਇਹ ਐਤਵਾਰ ਨੂੰ ਪਤਾ ਚੱਲੇਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।